ਵੀਰ ਜੀ, ਆਹ ਆਟੋ ਤੇ ਐਡਰੈਸ ਲਿਖਿਆ ਹੋਇਆ ਵਾ ਤੇ ਨਾਂ ਪਤਾ ਬੰਦੇ ਦਾ ਸਾਰਾ ਕੁਝ ਲਿਖਿਆ ਹੋਇਆ ਵਾ ਇਹ। ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਸੁਖਵਿੰਦਰ ਜੀ।
ਵੀਰ ਜੀ, ਆਪਣਾ ਆਟੋ ਜਿਹੜਾ ਯੂਨੀਅਨ ਚ ਆ ਤੁਹਾਡਾ ਜੀ?
ਹਾਂਜੀ ਹਾਂਜੀ, ਯੂਨੀਅਨ।
ਕਿਹੜੀ ਯੂਨੀਅਨ ਚ ਆ?
ਦਸ਼ਮੇਸ਼ ਯੂਨੀਅਨ ਆਟੋ।
ਤੇ ਤੁਹਾਡਾ ਜਿਹੜਾ ਐਡਰੈਸ ਪਤਾ ਸਾਰਾ ਕੁਝ ਲਿਖਿਆ ਹੋਇਆ ਆਟੋ ਤੇ?
ਲਿਖਿਆ ਹੋਇਆ ਜੀ।
ਠੀਕ ਆ ਜੀ।
ਆਟੋ ਆ, ਠੀਕ ਹੈ ਜੀ। ਆ ਸਾਡਾ ਬਕਾਇਦਾ ਐਡਰੈਸ ਲਿਖਿਆ ਹੋਇਆ ਵਾ, ਠੀਕ ਆ, ਗੱਡੀ ਨੰਬਰ, ਐਡਰੈਸ, ਮਕਾਨ ਨੰਬਰ, ਮੋਬਾਈਲ ਨੰਬਰ, ਠੀਕ ਹੈ ਜੀ।
ਉਹ ਵੀ ਦੁਨੀਆ ਵੀ ਦੁਨੀਆ ਚ।
ਕੀ ਲਾਇਸੈਂਸ, ਆਧਾਰ ਕਾਰਡ, ਸਾਰਾ ਕੁਝ ਸਾਡੇ ਕੋਲ ਸਾਰੇ ਆ। ਕਿ ਇਹ ਆ ਸਾਨੂੰ ਅੱਡਾ ਦਿੱਤਾ ਜਾਵੇ, ਜਿੱਥੇ ਮਰਜ਼ੀ ਦਿੱਤਾ ਜਾਵੇ, ਇੱਕ ਜਗ੍ਹਾ ਅੱਡਾ ਦਿੱਤਾ ਜਾਵੇ। ਵੀ ਸਾਡੇ ਨਾਲ ਧੱਕਾ ਹੋ ਰਿਹਾ ਵਾ, ਵੀ ਅੱਡਾ ਜ਼ਰੂਰ ਸਾਨੂੰ ਮਿਲਣਾ ਚਾਹੀਦਾ। ਸਾਡੀ ਹੱਥ ਜੋੜ ਕੇ ਇਹੀ ਬੇਨਤੀ ਆ।
ਬੱਸਾਂ ਵਾਲੇ ਵੀ ਧੱਕਾ ਕਰਦੇ।
ਕਹਿੰਦਾ ਯਾਰ ਸਰਕਾਰ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਅੱਜ ਆਪਾਂ ਸਿੱਧਵਾਂ ਬੇਟ ਰੋਡ ਤੇ ਖੜੇ ਆ ਜਗਰਾਉਂ, ਜਿੱਥੇ ਆਟੋ ਵਾਲੇ ਵੀਰ ਇਕੱਠੇ ਹੋਏ ਆ। ਉਹਨਾਂ ਦੀ ਜਗ੍ਹਾ ਨੂੰ ਲੈ ਕੇ ਪ੍ਰੋਬਲਮ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹ ਕੀ ਕਹਿਣਾ ਚਾਹੁੰਦੇ ਹਨ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਵੀਰ ਜੀ, ਅੱਜ ਤੁਸੀਂ ਆਟੋ ਆਟੋ ਵਾਲੇ ਵੀਰਾਂ ਨੇ ਇਕੱਠ ਕੀਤਾ ਵਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਜੀ, ਸਾਨੂੰ ਪ੍ਰੋਬਲਮ ਆ ਰਹੀ ਆ ਸਾਰੇ ਬੱਸਾਂ ਵਾਲਿਆਂ ਨੂੰ ਜਾਂ ਸਾਰਿਆਂ ਲਈ ਕਿ ਸਾਨੂੰ ਜਗ੍ਹਾ ਮਿਲ ਜੇ ਆਟੋ ਖੜਾਉਣ ਵਾਸਤੇ, ਸਾਨੂੰ ਜਗ੍ਹਾ ਨਹੀਂ ਮਿਲਦੀ ਪਈ। ਇਸ ਕਰਕੇ ਸਵਾਰੀ ਲਈ ਅਸੀਂ ਭੁੱਖੇ ਮਰ ਰਹੇ ਹਾਂ।
ਇੱਕ ਟ੍ਰੈਫਿਕ ਇੰਚਾਰਜ ਨਾਲ ਗੱਲ ਕੀਤੀ ਕਿ ਉਹਨਾਂ ਨੇ ਕਿਹਾ ਵਾ ਕਿ ਜਿਹੜੇ ਆਟੋ ਵਾਲੇ ਆ, ਕੋਈ ਕਈ ਆਟੋ ਵਾਲੇ ਸ਼ਰਾਬ ਪੀ ਕੇ ਆਟੋ ਚਲਾਉਂਦੇ ਆ, ਉਸ ਬਾਰੇ ਤੁਸੀਂ ਕੀ- ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਜਿਹੜੇ ਬੰਦੇ ਦਾ ਬੱਚਿਆਂ ਵਾਲੇ ਆ, ਜਿਹੜੇ ਬੰਦੇ ਲੰਡਰ ਹੈਗੇ ਆ, ਉਹ ਤਾਂ ਫੇਰ ਸ਼ਰਾਬ ਪੀਂਦੇ ਪੀਂਦੇ ਆ, ਉਹਦੇ ਆਪਾਂ ਸਹੁੰ ਤਾਂ ਲੈਂਦੇ ਨਹੀਂਗੇ। ਜਿਹੜੇ ਬੱਚਿਆਂ ਵਾਲੇ ਆ, ਅਸੀਂ ਵੀ ਬੱਚਿਆਂ ਵਾਲੇ, ਸਾਡੇ ਵੀ ਕੁੜੀਆਂ ਵਾ, ਸਭ ਦੇ ਭੈਣ ਭਰਾ ਦੇ ਕੁੜੀਆਂ ਵਾ, ਜਵਾਕ ਆ, ਉਹ ਵੀ ਸੋਚਦੇ ਆ ਵੀ ਸਾਡਾ ਡੈਡੀ ਕੋਲ ਨਾ ਕੋਲ ਲੈ ਕੇ ਆਊਗਾ ਤੇ ਸਾਡੇ ਕੋਲ ਉੱਥੇ ਪੈਸੇ ਨਹੀਂ ਵੱਟੇ ਜਾਂਦੇ, ਅਸੀਂ ਕਿੱਥੇ ਲੈ ਕੇ ਜਾਈਏ? ਸਾਨੂੰ ਨਾ ਤਾਂ ਅੱਡਾ ਮਿਲ ਰਿਹਾ ਕੋਈ ਤੇ ਨਾ ਸਟੈਂਡ ਕੋਈ ਹੈਗਾ ਵਾ, ਨਾ ਸਾਨੂੰ ਉੱਧਰ ਖੜ੍ਹਨ ਦਿੰਦੇ, ਨਾ ਸਾਨੂੰ ਉੱਧਰ ਖੜ੍ਹਨ ਦਿੰਦੇ।
ਤੇ ਤੁਸੀਂ ਹੁਣ ਟ੍ਰੈਫਿਕ ਪੁਲਿਸ ਨੂੰ ਤੇ ਵਿਧਾਇਕਾ ਸਰਬਜੀਤ ਮਾਣਕੇ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਇਹੀ ਚਾਹੁੰਦੇ, ਮੈਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਸਟੈਂਡ ਮਿਲ ਜੇ।
ਸਾਡੀ ਕੋਈ ਹੋਰ ਮੰਗ?
ਹੋਰ ਮੰਗ ਕੋਈ ਨਹੀਂ।
ਜਿਹੜੇ ਨਸ਼ੇ ਵਾਲੇ ਹੈਗੇ,
ਹੋਰ ਨਸ਼ੇ ਵਾਲਾ ਜੀ, ਹੁਣ ਕਿਸੇ ਦੇ ਆਪਾਂ ਢਿੱਡ 'ਚ ਤਾਂ ਵੜੇ ਨਹੀਂ ਹੈਗੇ, ਪੰਜੇ ਉਂਗਲਾਂ ਇੱਕ ਸਾਰ ਤਾਂ ਹੁੰਦੀਆਂ ਨਹੀਂ ਆ।
ਉਹਨਾਂ ਦੀ ਕਾਰਵਾਈ ਕੀਤੀ ਜਾਵੇ।
ਉਹਨਾਂ ਦੀ ਕਾਰਵਾਈ ਮੁਲਾਜ਼ਮ ਭਾਈ ਆਪ ਕਰ ਸਕਦੇ ਆ ਜੀ।
ਭਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਕੀ ਨਾਮ ਆਪਣਾ?
ਰਾਜੂ ਸਿੰਘ ਜੀ।
ਵੀਰ ਜੀ, ਕਾਹਦਾ ਕੰਮ ਕਰਦੇ ਤੁਸੀਂ?
ਅਸੀਂ ਆਟੋ ਚਲਾਉਂਦੇ ਜੀ।
ਤੇ ਅੱਜ ਤੁਸੀਂ ਇਕੱਠ ਕੀਤਾ, ਇਹ ਕ- ਕੀ ਕਰਨਾ ਜੀ?
ਇਕੱਠ ਕੀਤਾ ਅਸੀਂ, ਜਿਹੜੇ ਸਾਡੇ ਆਟੋ ਲੱਗਦੇ ਸੀਗੇ ਜੀ ਉੱਥੇ, ਉਹ ਬੱਸਾਂ ਲੁਧਿਆਣੇ ਵਾਲੀਆਂ ਜਿਹੜੀਆਂ ਆਉਂਦੀਆਂ ਉਰਲੇ ਪਾਸੇ ਦੀ ਇਹਨਾਂ ਨੇ ਕਰਤੀਆਂ ਜੀ, ਉਹਨਾਂ ਦੇ ਕਰਕੇ ਸਾਡਾ ਸਟੈਂਡ ਪੱਟਿਆ ਗਿਆ ਜੀ ਉੱਥੋਂ। ਸਾਡੀ ਮਾਣੂਕੇ ਵਾਲੀ ਦੇ ਮੂਹਰੇ ਤੇ ਸਰਕਾਰ ਅੱਗੇ ਤੇ ਆ ਮੁਲਾਜ਼ਮਾਂ ਅੱਗੇ, ਵੀਰਾਂ ਅੱਗੇ ਮੰਗ ਇਹੀ ਆ ਕਿ ਸਾਨੂੰ ਦੁਬਾਰੇ ਸਟੈਂਡ ਦਿੱਤਾ ਜਾਵੇ। ਤੇ ਸਾਡੇ ਜਿਹੜੇ ਭੈਣ ਭਰਾ ਇਹ ਸਾਰੇ ਕਹਿੰਦੇ ਤੁਰੇ ਫਿਰਦੇ ਆ, ਇਹਨਾਂ ਦੇ ਬੱਚਿਆਂ ਦੇ ਮੂੰਹ ਦੇ ਵਿੱਚ ਕਹਿੰਦੇ ਰੋਟੀ ਦਾ ਤੇ ਘਰ ਦਾ ਗੁਜ਼ਾਰਾ ਚੱਲਦਾ ਹੋ ਜੇ।
ਤੇ ਤੁਸੀਂ ਟ੍ਰੈਫਿਕ ਪੁਲਿਸ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਟ੍ਰੈਫਿਕ ਪੁਲਿਸ ਵਾਲਿਆਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਸਾਨੂੰ ਜਗ੍ਹਾ ਦਿੱਤੀ ਜਾਵੇ ਕਿਤੇ ਖੜਨ ਨੂੰ, ਅਸੀਂ ਆਪਦਾ ਖੜ ਕੇ ਆਪਦਾ ਦੋ ਪੈਸੇ ਕਮਾ ਸਕੀਏ, ਘਰੇ ਲਿਜਾ ਸਕੀਏ।
ਵੀਰ ਜੀ, ਇੱਕ ਹੋਰ ਸੁਣਨ ਦੇ ਵਿੱਚ ਆਇਆ ਵਾ ਕਿ ਕਈ ਆਟੋ ਵਾਲੇ ਵੀਰ ਜਿਹੜੇ ਉਹ ਨਸ਼ਾ ਕਰਕੇ ਆਟੋ ਚਲਾਉਂਦੇ ਆ।
ਹਾਂਜੀ ਹਾਂਜੀ, ਇਹ ਤਾਂ ਸਾਨੂੰ ਮੁਲਾਜ਼ਮਾਂ ਨੇ ਵੀ ਕਿਹਾ ਵੀ ਤੁਸੀਂ ਆਪਦੇ ਆਟੋ ਵਾਲਿਆਂ ਦਾ ਥੋੜਾ ਜਿਹਾ ਕਹਿੰਦੇ ਸ਼ਿਕੰਜਾ ਕੱਸੋ ਵੀ ਭਾਈ ਜਿਹੜਾ ਕੋਈ ਨਸ਼ਾ ਕਰਦੇ ਭਾਈ ਉਹ ਸੁਧਰ ਜਾਣ। ਉਹਦਾ ਕਰਕੇ ਇਹ ਸਾਰੇ ਆਟੋ ਵਾਲਿਆਂ ਦੇ ਕਲੇਮ ਆਉਂਦਾ ਜੀ।
ਤੇ ਵੀਰ ਜੀ, ਕਿਸੇ ਆਟੋ ਵਾਲੇ ਦੇ ਨੰਬਰ ਪਲੇਟ ਲੱਗੀ ਹੋਈ ਆ, ਕੋਈ ਉਹਦਾ ਐਡਰੈਸ ਕੋਈ ਪਤਾ?
ਨਹੀਂ ਜੀ, ਉਹਨਾਂ ਦੀ ਨੰਬਰ ਪਲੇਟ ਆਪਾਂ ਨਾ ਤਾਂ ਅੱਜ ਤੱਕ ਪੜ੍ਹੀ ਹੈ, ਨਾ ਹੀ ਸਾਨੂੰ ਪਤਾ ਵਾ। ਸਾਨੂੰ ਤਾਂ ਆਪਦੇ ਸਿਰਫ ਆਟੋ ਦਾ ਪਤਾ ਵਾ।
ਤੇ ਤੁਸੀਂ ਲਾਸਟ ਵਿੱਚ
ਆਪਦੀ ਇਹੀ ਸਹੁੰ ਦੇ ਸਕਦੇ ਆ, ਜਿਹੜੇ ਸਾਡੇ ਨਾਲ ਬੰਦੇ ਖੜਨ ਵਾਲੇ ਆ, ਅਸੀਂ ਉਹਨਾਂ ਦੀ ਸਹੁੰ ਦੇ ਸਕਦੇ ਆ, ਆਪਦੇ ਆਟੋਆਂ ਦਾ ਨੰਬਰ ਲਿਖਾ ਸਕਦੇ, ਦੇ ਸਕਦੇ ਆ, ਆਪਦੀ ਕਿਵੇਂ ਗਾਰੰਟੀ ਦੇ ਸਕਦੇ ਆ। ਤੇ ਬਾਕੀ ਉਹਨਾਂ ਨੇ ਜਿਹੜੇ ਲਿਖੇ ਹੋਏ ਆ, ਉਹ ਮੁਲਾਜ਼ਮਾਂ ਨੂੰ ਚਾਹੀਦਾ ਵੀ ਉਹਨਾਂ ਦਾ ਪੋਣ ਛਾਣ ਕਰਨ, ਉਹਨਾਂ ਨਾਲ ਗੱਲਬਾਤ ਕਰਨ ਵੀ ਤੁਸੀਂ ਭਾਈ ਨਸ਼ਾ ਖਾ ਕੇ ਗੱਡੀ ਚਲਾਉਂਦੇ ਆ ਜਾਂ ਕੁਝ ਵੀ ਕਰਦੇ ਆ, ਉਹ ਉਹ ਉਹਨਾਂ ਨੂੰ ਚਾਹੀਦਾ।
ਤੇ ਤੁਸੀਂ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਇਹ ਤੋਂ ਨਾਲ ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਮਾਣੂਕੇ ਵਾਲੀ ਕੋਲ ਸਰਕਾਰ ਕੋਲੇ ਵੀ ਸਾਨੂੰ ਕਿਤੇ ਜਗ੍ਹਾ ਦਿੱਤੀ ਜਾਵੇ ਤੇ ਅਸੀਂ ਆਪਦੀ ਰੋਟੀ ਰੋਟੀ ਚਲਾ ਸਕੀਏ।
ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਅੱਜ ਆਪਾਂ ਇੱਥੇ ਬੱਸ ਸਟੈਂਡ ਅੱਡੇ ਇੱਥੇ ਅ, ਜਗਰਾਉਂ ਦੇ ਵਿੱਚ ਖੜੇ ਹੋਏ ਆ ਕਿ ਲੁਧਿਆਣੇ ਵੱਲੋਂ ਬੱਸਾਂ ਆਉਂਦੀਆਂ ਵਾ ਤੇ ਰੋਂਗ ਸਾਈਡ ਆਉਂਦੀਆਂ ਵਾ, ਕਿ ਇੱਥੋਂ ਮੁੜਦੀਆਂ ਵਾ ਤੇ ਇੱਥੇ ਆਟੋ ਵੀਰਾਂ ਦੇ ਆਟੋ ਖੜੇ ਹੁੰਦੇ ਆ।
ਉਹ ਕੋਈ ਨਹੀਂ, ਪੱਕੀ ਕਰ ਲੈਣ ਦੇ ਉਹਨੂੰ।
ਤੇ ਅੱਜ ਸਾਡੇ ਨਾਲ ਭਰਪੂਰ ਸਿੰਘ ਛੱਜਾਵਾਲ ਕਾਮਰੇਡ ਹਾਜ਼ਰ ਆ ਤੇ ਇਹਨਾਂ ਨਾਲ ਪੁੱਛਦੇ ਆ ਕਿ ਵੀਰ ਜੀ, ਜਿਹੜੇ ਲੁਧਿਆਣੇ ਤੋਂ ਆਉਂਦੀਆਂ ਵਾ ਕਿ ਇੱਥੋਂ ਬੱਸਾਂ ਮੁੜਦੀਆਂ ਵਾ, ਇਹ ਜਾਇਜ਼ ਆ ਕਿ ਜਾਇਜ਼ ਆ?
ਦੇਖੋ, ਪਹਿਲੀ ਗੱਲ ਤਾਂ ਜਿਹੜੇ ਡਰਾਈਵਰ ਭਰਾ ਸਾਡੇ ਚਲੋ ਆਉਂਦੇ ਤਾਂ ਉਹ ਵੀ ਮਜ਼ਦੂਰਾਂ ਚ, ਉਹਨਾਂ ਨੂੰ ਆਪ ਹੀ ਚਾਹੀਦਾ ਵੀ ਜਿਹੜੀ ਪਹਿਲੀ ਸਾਈਡ ਅਸੀਂ ਨਾ ਮੁੜੀਏ, ਜਾਂ ਜਿਹੜਾ ਤੀਜਾ ਗੇਟ ਆ ਪੁਲ ਦਾ, ਉੱਥੋਂ ਦੀ ਉਹਨਾਂ ਦਾ ਹੱਕ ਬਣਦਾ ਵੀ ਜਿਹੜਾ ਸਿੱਧਾ ਰੂਟ ਆ ਉਹ ਉੱਥੋਂ ਦੀ ਮੁੜਨ।
ਪਹਿਲੇ ਕਹੇਗਾ ਗਾਂਹ ਦੀ ਲੰਘ
ਜਿਹੜੇ ਮੇਰੇ ਭਰਾ ਆਟੋ ਵਾਲੇ ਖਰਾਬ ਹੋ ਰਹੇ ਆ, ਉਹਨਾਂ ਨੂੰ ਖੜਨ ਨਹੀਂ ਦਿੱਤਾ ਜਾਂਦਾ ਵੀ ਇਹ ਜਾਣ ਕਿੱਧਰ ਨੂੰ।
ਇੱਕ ਸਰ, ਇਹ ਕਿ ਲੁਧਿਆਣੇ ਤੋਂ ਬੱਸ ਸਟੈਂਡ ਤੋਂ ਆਟੋ ਵਾਲੇ ਵੀਰ ਸਵਾਰੀ ਲੈ ਕੇ ਇੱਧਰ ਦੀ ਆਉਂਦੇ ਆ, ਉਹ ਵੀ ਰੋਂਗ ਸਾਈਡ ਆਉਂਦੇ ਆ ਤੇ ਕਿਸੇ ਵੇਲੇ ਆਟੋ ਵਾਲੇ ਵੀ ਉੱਥੇ ਹੀ ਘੁਮਾ ਲੈਂਦੇ ਜੀ ਸਵਾ- ਸਵਾਰੀ ਬਿਠਾ ਕੇ, ਕਿ ਉਹਨਾਂ ਵਾਸਤੇ ਸਹੀ ਹੈ ਕੋਈ?
ਸਾਡੇ ਉਹ ਜਿਹੜਾ ਬੰਦਾ ਰੋਂਗ ਸਾਈਡ ਨੂੰ ਘੁਮਾਉਂਦਾ ਆਪਦੇ ਸਹੀ ਢੰਗ ਨਾਲ ਸਹੀ ਰੋਂਗ ਸਾਈਡ ਆਵੇ, ਉਹਦਾ ਤਾਂ ਕੋਈ ਨਸ਼ੇ ਨਹੀਂ। ਜਿਹੜੀ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਨੇ ਜਿਹੜਾ ਕੰਮ ਕਰਨਾ ਉਹ ਐਟੋ ਵਾਲੇ ਕਰ ਰਹੇ ਆ।
ਇਹਨਾਂ ਨੇ ਕੋਈ ਤਨਖਾਹ ਨਹੀਂ ਸਰਕਾਰ ਤੋਂ ਲੈਣੀ, ਨਾ ਕੋਈ ਕਮਿਸ਼ਨ ਲੈਣਾ। ਜਿਹੜੇ ਸਾਡੇ ਮੁਲਾਜ਼ਮ ਲੱਗੇ ਆ, ਮੈਂ ਉਹਨਾਂ ਦਾ ਦੋਖੀ ਨਹੀਂ, ਪਰ ਜਿਹੜੇ ਰੋਂਗ ਸਾਈਡ ਜਾਂਦੇ, ਉਹ ਕੰਮ ਪੁਲਿਸ ਦਾ, ਟ੍ਰੈਫਿਕ ਪੁਲਿਸ ਦਾ ਕੰਮ ਆ ਵੀ ਉਹਨਾਂ ਨੂੰ ਸਹੀ ਜਿਹੜੀ ਰੋਂਗ ਆ ਉਹ ਬਣਦੀ ਆ, ਉਹ ਰੋਡ ਪਾਉਣ। ਉਹਨਾਂ ਦੀ ਡਿਊਟੀ ਬਣਦੀ ਆ ਖੜ ਕੇ ਉਹਨਾਂ ਨੂੰ ਸਿੱਧੇ ਰਾਹ ਪਾਉਣ ਦੀ।
ਤੇ ਸਰ, ਇੱਕ ਆਪਣੇ ਆਟੋ ਵਾਲੇ ਜਿਹੜੇ ਵੀਰ ਆ, ਉਹਨਾਂ ਦਾ ਆਟੋ ਇਸ ਜਗ੍ਹਾ ਤੇ ਲੱਗਦਾ ਸੀਗਾ ਤੇ ਹੁਣ ਉਹਨਾਂ ਦੇ ਇੱਥੇ ਆਟੋ ਨਹੀਂ ਲੱਗਦਾ ਕਿ ਉਹ ਰੋਜੀ ਰੋਟੀ ਉਹ ਕਮਾਉਣ ਤੋਂ ਵੀ ਸਮਰੱਥ ਆ ਤੇ ਉਹਨਾਂ ਦੇ ਬੱਚੇ ਆ ਜਿਹੜੇ, ਉਹ ਵੀ ਭੁੱਖੇ ਮਰਦੇ ਪਏ ਆ। ਤੇ ਇਸ ਇਸ ਗੱਲ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੂੰਗਾ ਵੀ ਉਹਨਾਂ ਨੂੰ ਜਗ੍ਹਾ ਬਿਲਕੁਲ ਛੱਡਣੀ ਚਾਹੀਦੀ ਆ। ਜਿਹੜੇ ਐਟੋ ਵਾਲੇ ਵੀਰ ਆ, ਉਹਨਾਂ ਨੂੰ ਜਗ੍ਹਾ ਜ਼ਰੂਰ ਛੱਡਣੀ ਚਾਹੀਦੀ ਆ, ਉਹ ਆਪਦੀ ਰੋਜੀ ਰੋਟੀ ਕਮਾ ਸਕਣ। ਮੈਂ ਐਸਡੀਐਮ ਸਾਹਿਬ ਨੂੰ ਬੇਨਤੀ ਵੀ ਕਰੂੰਗਾ, ਐਸਐਸਪੀ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਟ੍ਰੈਫਿਕ ਚਾਰਜ ਆ, ਉਹਨਾਂ ਦੀ ਡਿਊਟੀ ਬਣਦੀ ਆ, ਉਹ ਸਹੀ ਢੰਗ ਨਾਲ ਕਰਨ। ਇਹਨਾਂ ਨੇ ਕੋਈ ਤਨਖਾਹ ਨਹੀਂ ਲੈਣੀ। ਜੇ ਸਵਾਰੀ ਬਹਿੰਦੀ ਆ ਤਾਂ ਪੈਸੇ ਦਿੰਦੀ ਆ, ਨਹੀਂ ਉਹ ਵਿਚਾਰੇ ਖੜੇ ਆ।
ਤੇ ਤੁਸੀਂ ਹੁਣ ਜਿਹੜੇ ਆਟੋ ਵਾਲੇ ਵੀਰ ਆ, ਉਹਦਾ ਜਿਹੜਾ ਆਟੋ ਦੋ ਜਾਂ ਤਿੰਨ ਆਟੋ ਖੜਾਉਣ ਵਾਸਤੇ ਤੁਸੀਂ ਹੁਣ ਤੇ ਕਿੱਧਰ ਜਾਓਗੇ ਜੀ, ਕਿਹਨੂੰ ਕਹੋਗੇ?
ਦੇਖੋ ਜੀ, ਮੈਂ ਤਾਂ ਐਸਡੀਐਮ ਨੂੰ ਮੰਗ ਪੱਤਰ ਦਊਂਗਾ ਪਹਿਲਾਂ। ਜਿਹੜਾ ਐਸਡੀਐਮ ਆ ਸਟੇਟ ਦਾ, ਉਹਦੇ ਕੋਲੇ ਪਾਵਰ ਆ, ਚਾਹੇ ਉਹ ਐਸਐਸਪੀ ਨੂੰ ਕਹੇ, ਚਾਹੇ ਡਿਪਟੀ ਨੂੰ ਕਹੇ, ਜਾਂ ਕਿਸੇ ਨੂੰ ਵੀ ਕਹੇ, ਜਾਂ ਕਿਸੇ ਦੀ ਏਡੀਸੀ ਦੀ ਡਿਊਟੀ ਲੱਗੇ ਵੀ ਮੁਲਾਜ਼ਮ ਇੱਥੇ ਖੜ੍ਹਨਗੇ, ਵੀ ਜਿੱਥੇ ਐਟੋ ਖੜ੍ਹੇ ਉੱਥੋਂ ਦੀ ਬੱਸ ਨਾ ਲੱਗੇ। ਇਹ ਸਾਡੀ ਬੇਨਤੀ ਆ। ਸਾਡੀ ਯੂਨੀਅਨ ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਆ ਜਿਹੜੀ ਮਜ਼ਦੂਰਾਂ ਦੀ, ਉਹ ਐਟੋ ਵਾਲੇ ਵੀਰਾਂ ਦੇ ਨਾਲ ਖੜੂਗੀ ਡਟ ਕੇ। ਇਹ ਨਾ ਐਸਪੀ ਕੱਲ੍ਹ ਨੂੰ ਜਾਂ ਐਸਡੀਐਮ ਕੱਲ੍ਹ ਨੂੰ ਕਹੇ ਵੀ ਤੁਸੀਂ ਰੋਡ ਬੰਦ ਕਰ ਦਿਓ, ਫਿਰ ਸਾਨੂੰ ਮਜਬੂਰ ਹੋ ਕੇ ਰੋਡ ਬੰਦ ਕਰਨਾ ਪਊਗਾ, ਪਰ ਅਸੀਂ ਪਿੱਛੇ ਨਹੀਂ ਹਟਾਂਗੇ। ਅੱਗੇ ਸਰਕਾਰ ਖਿਲਾਰਾ ਬਹੁਤ ਪਾਈ ਫਿਰਦੀ ਆ, ਇਹਨੂੰ ਖਿਲਾਰਾ ਨਾ ਪਾਵੇ ਸਰਕਾਰਾਂ, ਪ੍ਰਸ਼ਾਸਨ ਨਾ ਪਾਵੇ। ਜਿਹੜਾ ਲੋਕਾਂ ਨੂੰ ਤੰਗ ਕਰਨਾ, ਲੋਕ ਬਾਜ ਬੰਦ ਕਰਨ, ਲੋਕਾਂ ਦਾ ਗਲਾ ਘੁੱਟਣਾ ਇਹ ਬਿਲਕੁਲ ਨਹੀਂ ਘੁੱਟਿਆ ਜਾਂਦਾ, ਨਾ ਇਹਨਾਂ ਨੂੰ ਕੋਈ ਘੁੱਟ ਸਕਦਾ ਤੇ ਨਾ ਹੀ ਘੁੱਟਣ ਵਾਲਾ ਹੀ ਧੱਕਾ ਆ।
ਦੇ ਨਾਲ ਜ਼ਰੂਰ ਬਣਾਈ ਰਹਿੰਦੀ ਆ ਰੋਂਗ ਸਾਈਡ ਵਾਲੇ। ਉਹਦਾ ਕੀ ਧੰਨਵਾਦ। ਪਤਾ ਵੀ ਲੱਗਿਆ ਰੋਂਗ ਸਾਈਡ ਆ ਜੀ।
ਜੈ ਜਨਤਾ ਜਿੰਦਾਬਾਦ।